ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ। ਇਹ tussar silk ਦੇ ਵਿੱਚ ਹੈਗੇ ਨੇ ਤੇ ਇਹਨਾਂ ਦੀ ਕਾਸਟ 3850 ਆ, 3850। ਠੀਕ ਹੈ ਜੀ। ਬਹੁਤ ਪਿਆਰੇ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਸੂਟ ਨੇ ਤੇ ਸਟੱਫ ਦੀ ਫੁੱਲ ਗਰੰਟੀ ਆ। ਪਿਓਰ tussar silk ਦੇ ਉੱਪਰ ਸੂਟ ਨੇ ਤੇ ਇਹਨਾਂ ਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਕੱਲੇ ਕੱਲੇ ਨੂੰ ਖੋਲ ਕੇ ਦਿਖਾਉਂਦੇ ਆ ਤੇ ਬਹੁਤ ਪਿਆਰੇ ਕਲਰ ਕੰਬੀਨੇਸ਼ਨ ਹੈਗਾ। ਆਹ ਦਿਖਾਇਓ ਬੀਬੀ, ਜਿਹੜਾ ਮਰਜ਼ੀ ਦਿਖਾ ਦਿਓ ਪਹਿਲਾਂ, ਸਾਰੇ ਸੋਹਣੇ ਨੇ। ਲਓ ਜੀ, ਆਹ ਦੇਖੋ, ਸਟੱਫ ਨੂੰ ਮੈਂ ਨੇੜੇ ਤੋਂ ਦਿਖਾਉਣੀ ਆ ਤੇ ਲਾਈਨਿੰਗ ਲੱਗੇਗੀ। ਇਹ tussar silk ਐਵੇਂ ਖਾਦੀ ਦੇ ਵਾਂਗ ਹੁੰਦਾ ਹਨਾ, ਤੇ ਬਹੁਤ ਪਿਆਰਾ ਸਟੱਫ ਆ। ਆਹ ਦੇਖੋ, ਲਓ ਜੀ, ਬਹੁਤ ਸੋਹਣਾ ਹੈ। ਨੇੜੇ ਤੋਂ ਦੇਖੋ ਤੁਸੀਂ, ਇਹਦੇ ਵਿੱਚ ਐਵੇਂ ਲਾਈਨਸ ਨੇਗੀਆਂ ਤੇ ਨਾਲ ਕਰੇਪ ਦੀ ਸਲਵਾਰ ਰਹੇਗੀ। ਐਨ ਵਧੀਆ ਕਰੇਪ ਲੱਗੀ ਹੋਈ ਆ ਸਲਵਾਰ ਲਈ। ਠੀਕ ਹੈ ਜੀ। ਇਹ ਡਿਜ਼ਾਈਨ ਹੈਗਾ, ਜਦੋਂ ਤੁਸੀਂ ਇਹਨੂੰ ਵਰਕ ਵਗੈਰਾ ਕਰਾਓਗੇ ਰੈਡੀ ਕਰਾ ਕੇ, ਤਾਂ ਇਹਨੇ ਬਹੁਤ ਹੀ ਜ਼ਿਆਦਾ ਸੋਹਣਾ ਹੋ ਜਾਣਾ। ਠੀਕ ਹੈ ਜੀ। ਤੇ ਦੁਪੱਟਾ ਇਹਦੇ ਨਾਲ ਚਿਨੋਨ ਦਾ ਰਹੇਗਾ, ਕੋਈ ਐਵੇਂ ਸਲਿੱਪਰੀ ਨਹੀਂ ਹੈਗਾ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ। ਠੀਕ ਹੈ ਜੀ। ਆਹ ਦੇਖੋ, ਨਾਲ ਚਿਨੋਨ ਦਾ ਦੁਪੱਟਾ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇ। ਜੇ ਤੁਸੀਂ ਇਹਨੂੰ ਆਪਣੀ ਸਲਵਾਰ ਸ਼ਰਟ ਬਣਾ ਲੈਂਦੇ ਹੋ ਹਨਾ, ਸਲਵਾਰ ਵਾਲੇ ਕੱਪੜੇ ਨੂੰ, ਤਾਂ ਇਹਦੇ ਵਿੱਚੋਂ ਡਿਜ਼ਾਈਨਿੰਗ ਕਰਕੇ ਆਪਣਾ ਕੱਪੜਾ ਚੱਕ ਕੇ ਵੀ ਆਪਾਂ ਬੜਾ ਸੋਹਣਾ ਇਹਨੂੰ ਸੂਟ ਨੂੰ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਬਾਕੀ ਕਈ ਭੈਣਾਂ ਕਹਿ ਦਿੰਦੀਆਂ ਨੇਗੀਆਂ ਵੀ ਤੁਸੀਂ ਹੁਣੀ ਦੱਸੋ ਪ੍ਰੋਪਰ ਕਿੰਨੇ ਦਾ ਸੂਟ ਰੈਡੀ ਹੋਏਗਾ, ਉਹ ਨਹੀਂ ਪਤਾ ਲੱਗਦਾ ਰਾਜੇ। ਵਰਕ ਆਪਣਾ ਕਿੰਨੇ ਦਾ ਹੋ ਰਿਹਾ, ਲੇਸਿਸ ਕਿੰਨੇ ਦੀਆਂ ਐਡ ਹੋ ਰਹੀਆਂ ਨੇ, ਉਹ ਸਾਰਾ ਆਫਟਰ ਰੈਡੀ ਪਤਾ ਚੱਲਦਾ ਆਪਾਂ ਨੂੰ, ਹਨਾ। ਤੇ ਬਹੁਤ ਸੋਹਣਾ ਸੂਟ ਹੈਗਾ। ਤੇ ਨੈਕਸਟ ਸੂਟ ਹੈਗਾ ਮੈਰੂਨ ਸ਼ੇਡ ਦੇ ਵਿੱਚ, ਇਹ ਵੀ ਬੜਾ ਪਿਆਰਾ ਕਲਰ ਹੈਗਾ। ਆ ਦੇਖੋ, ਐ ਖੋਲੋ, ਹਾਂ, ਆ ਦੇਖੋ, ਬਹੁਤ ਸੋਹਣਾ ਸੂਟ ਹੈ ਇਹ। ਤੇ ਆ ਇਹਦੇ ਨਾਲ ਸਲਵਾਰ ਆ ਮੈਰੂਨ ਕਲਰ ਦੀ ਕਰੇਪ ਦੀ ਤੇ ਦੁਪੱਟਾ ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਚਿਨੋਨ ਦਾ ਦੁਪੱਟਾ ਰਹੇਗਾ ਜੀ। ਸਾਰੇ ਸੂਟਾਂ ਨਾਲ ਇਹਨਾਂ ਨਾਲ ਚਿਨੋਨ ਦੇ ਦੁਪੱਟੇ ਨੇਗੇ। 3850 ਪਰ ਸੂਟ ਦੀ ਕਾਸਟ ਰਹੇਗੀ। ਲਓ ਜੀ, ਆ ਦੇਖੋ, ਬਹੁਤ ਪਿਆਰਾ ਐਨ ਖੁੱਲਾ ਡੁੱਲਾ ਪ੍ਰੋਪਰ ਦੁਪੱਟਾ ਹੈਗਾ ਤੇ ਇਹਦੇ ਤੇ ਲੇਸ ਦੀ ਫਿਨਿਸ਼ਿੰਗ ਵਗੈਰਾ ਕਰਾ ਸਕਦੇ ਹੋ। ਜੇ ਤੁਸੀਂ ਲੇਸ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਸੂਟ ਤੇ, ਤਾਂ ਉਹ ਵੀ ਬੜਾ ਸੋਹਣਾ ਬਣ ਜਾਂਦਾ ਸੂਟ। Tussar silk ਦਾ ਸੂਟ ਹੈਗਾ ਇਹ। ਲਓ ਜੀ, ਆ ਵੀ ਸੂਟ ਬੜਾ ਸੋਹਣਾ ਹੈਗਾ ਤੇ ਇਹ ਰਸਟ ਜਿਹਾ ਕਲਰ ਹੈਗਾ, ਰਸਟ ਵੀ ਨਹੀਂ, ਕੁਝ ਹੋਰ ਹੀ ਕਲਰ ਆ। ਬੜਾ ਸੋਹਣਾ ਕਲਰ ਆ ਇਹ। ਜਿਹੜਾ ਤੁਹਾਨੂੰ ਦਿਸ ਰਿਹਾ ਉਹੀ ਕਲਰ ਆ ਜੋ ਤੁਹਾਨੂੰ ਐਗਜ਼ੈਕਟ ਇਹਦੇ ਵਿੱਚ ਦਿਸ ਰਿਹਾ ਵੀਡੀਓ ਦੇ ਵਿੱਚ। ਇਹ ਸ਼ਰਟ ਰਹੇਗੀ ਜੀ, ਕਰੇਪ ਦੀ ਸਲਵਾਰ ਰਹੇਗੀ ਇਹਦੇ ਨਾਲ, ਐਨ ਵਧੀਆ ਕਰੇਪ ਹੈਗੀ ਆ ਤੇ ਦੁਪੱਟਾ ਡਿਜ਼ਾਈਨ ਇਹਦਾ ਡਿਫਰੈਂਟ ਹੈਗਾ, ਬਹੁਤ ਸੋਹਣਾ ਦੁਪੱਟਾ ਡਿਜ਼ਾਈਨ ਆ।
ਆ ਦੇਖੋ, ਬਹੁਤ ਸੌਫਟ ਦੁਪੱਟਾ ਤੇ ਡਿਜ਼ਾਈਨ ਵੀ ਬੜਾ ਸੋਹਣਾ ਹੈਗਾ। ਲਓ ਜੀ, ਆ ਇਹਦਾ ਦੁਪੱਟਾ ਹੈਗਾ। ਲਓ ਜੀ, ਇਹ ਸਕਿਨ ਕਲਰ ਦੇ ਵਿੱਚ ਹੈਗਾ, ਬੇਸ ਇਹਦਾ ਸਕਿਨ ਹੈਗਾ ਤੇ ਇਹਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੋਣੀ ਹਨਾ, ਕਿਉਂਕਿ ਇਹਦੇ ਵਿੱਚ ਕਲਰ ਹੀ ਇੰਨੇ ਸੋਹਣੇ ਨੇਗੇ ਤੇ ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੋਏਗੀ ਸੂਟ ਦੀ ਜਦੋਂ ਪ੍ਰੋਪਰ ਰੈਡੀ ਹੋ ਗਿਆ ਇਹ। ਤੇ ਆਹ ਇਹਦੀ ਸਲਵਾਰ ਰਹੇਗੀ ਸਕਿਨ ਕਲਰ ਦੀ ਤੇ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਇਹਦਾ। ਇਹ ਡਿਫਰੈਂਟ ਹੈਗਾ, ਦੁਪੱਟਾ ਚਿਨੌਨ ਦਾ ਹੀ ਰਹੇਗਾ ਜੀ, ਮਤਲਬ ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈਗੀ ਆ। ਆਹ ਦੇਖੋ, ਲਓ ਜੀ, ਇਹ ਇਹਦੀ ਡਿਜ਼ਾਈਨਿੰਗ ਆ ਦੁਪੱਟੇ ਦੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣੇਗਾ ਇਹ ਰੈਡੀ ਹੋ ਕੇ। ਲਓ ਜੀ, ਆ ਜਿਹੜੀਆਂ ਭੈਣਾਂ ਨੂੰ ਬਲੈਕ ਕਲਰ ਪਸੰਦ ਆ ਮੇਰੇ ਵਾਂਗੂ, ਮੇਰਾ ਫੇਵਰੇਟ ਕਲਰ ਆ ਬਲੈਕ, ਤੇ ਉਹ ਬਲੈਕ ਵੀ ਲੈ ਸਕਦੀਆਂ ਨੇਗੀਆਂ। ਇਹਨੂੰ ਹੁਣ ਜਿਵੇਂ ਆਪਾਂ ਬਲੈਕ ਥ੍ਰੈਡ ਨਾਲ ਹੀ ਸਲਵਾਰ ਨੂੰ ਵਰਕ ਕਰਕੇ ਇਹਨੂੰ ਸ਼ਰਟ ਨੂੰ ਆਪਾਂ ਲੇਸਿਸ ਡਿਜ਼ਾਈਨ ਕਰਕੇ ਬਹੁਤ ਸੋਹਣਾ ਬਣਾ ਸਕਦੇ ਹਾਂ, ਕਿਉਂਕਿ ਬਲੈਕ ਥ੍ਰੈਡ ਨਾਲ ਹੀ ਵਰਕ ਕਰਕੇ ਨਾ ਹੋਰ ਮਤਲਬ ਉਹਦੇ ਨਾਲ ਵੀ ਸੂਟਾਂ ਨਾਲ ਵੀ ਚੱਲ ਜਾਂਦੀ ਹੈ ਇੱਕ ਸਲਵਾਰ, ਕਿਉਂਕਿ ਬਲੈਕ ਆਪਾਂ ਨੂੰ ਬਹੁਤ ਪਸੰਦ ਹੁੰਦਾ, ਸ਼ਰਟਾਂ ਕਈ ਕਈ ਹੁੰਦੀਆਂ ਨੇ ਆਪਣੇ ਕੋਲੇ। ਤੇ ਇਹਦਾ ਆਹ ਦੁਪੱਟਾ ਰਹੇਗਾ ਜੀ ਚਨੌਨ ਦਾ, ਇਹਦੀ ਡਿਜ਼ਾਈਨਿੰਗ ਵੱਖਰੀ ਹੈਗੀ ਆ। ਬਹੁਤ ਪਿਆਰਾ ਸੂਟ ਆ। ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਆ ਦੇਖੋ, ਇਹਦਾ ਡਿਜ਼ਾਈਨ ਆ ਰਹੇਗਾ। ਦੁਪੱਟਾ ਐਨ ਸੌਫਟ ਹੈ, ਚਾਹੇ ਮੁੱਠੀ 'ਚ ਦੇ ਲਾ, ਇੰਨਾ ਸੌਫਟ ਹੈ। ਦੇਖੋ, ਬਹੁਤ ਪਿਆਰਾ ਚਿਨੌਨ ਦਾ ਦੁਪੱਟਾ ਰਹੇਗਾ ਜੀ। ਲਓ ਜੀ, ਜਿਨ੍ਹਾਂ ਨੂੰ ਇਹ ਮੈਂਗੋ ਜਿਹਾ ਸ਼ੇਡ ਹੈਗਾ ਹਨਾ, ਉਹ ਪਸੰਦ ਹੈਗਾ, ਇਹ ਗ੍ਰੇ ਦੇ ਵਿੱਚ ਮੈਂਗੋ ਫਲਾਵਰਸ ਨੇ ਤੇ ਨਾਲ ਇਹਦੇ ਗ੍ਰੇ ਵੀ ਨਹੀਂ ਹੈਗਾ, ਗ੍ਰੀਨਿਸ਼ ਜਿਹਾ ਥੋੜ੍ਹਾ ਜਿਹਾ। ਆਹ ਦੇਖੋ, ਜਿਵੇਂ ਸਲਵਾਰ ਦਾ ਕਲਰ ਹੈ, ਇਹੋ ਜਿਹੀ ਭੌਂ ਪੈਂਦੀ ਆ ਸੂਟ ਦੇ ਵਿੱਚ। ਇਹ ਹੈਗੇ ਨੇ ਤੇ ਇਹ ਵੀ ਬਹੁਤ ਸੋਹਣਾ ਸੂਟ ਆ, ਇਹਦਾ ਦੁਪੱਟਾ ਵੀ ਬੜਾ ਘੈਂਟ ਆ। ਲਓ ਜੀ, ਬਹੁਤ ਸੋਹਣਾ ਇਹ ਉੱਡ ਗਿਆ, ਉੱਡੂ ਉੱਡੂ ਕਰਦਾ, ਉੱਡੂ ਉੱਡੂ। ਆ ਦੇਖੋ, ਆ ਇਹਦਾ ਨਾਲ ਦੁਪੱਟਾ ਰਹੇਗਾ। ਬੇਸ ਹਲਕਾ ਗ੍ਰੀਨਿਸ਼ ਜਿਹਾ ਹੈਗਾ ਐਂਡ ਵਿੱਚ ਇਹਦੇ ਫਲਾਵਰ ਹੈਗੇ ਨੇ ਮੈਂਗੋ ਜਿਹੇ ਸ਼ੇਡ ਦੇ। ਬਹੁਤ ਸੋਹਣਾ ਸੂਟ ਹੈਗਾ ਇਹ।
ਜੀ ਆਹ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਮੋਰ ਪੰਖੀਆ ਜੀ ਦਾ ਇਹਦੀ ਸਲਵਾਰ ਆ, ਮੋਰ ਪੰਖੀਆਂ ਜੀ ਇਹਦੇ ਵਿੱਚ ਬੇਸ ਹੈਗਾ ਇਹਦਾ, ਤੇ ਆ ਗ੍ਰੀਨਿਸ਼ ਜੀ ਇਹਦੀ ਪ੍ਰਿੰਟਿੰਗ ਹੈਗੀ ਆ। ਕੱਪੜੇ ਦੀ ਫੁੱਲ ਗਰੰਟੀ ਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਤੇ ਇਹਦਾ ਦੁਪੱਟਾ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੋ ਕੇ ਬਹੁਤ ਸੋਹਣਾ ਰੈਡੀ ਹੋ ਜਾਣਾ ਇਹ ਸੂਟ ਨੇ ਵੀ। ਆ ਦੇਖੋ, ਬੜਾ ਪਿਆਰਾ ਸੂਟ ਹੈਗਾ ਇਹ। ਇਹਦੀ ਡਿਜ਼ਾਈਨ ਅਲੱਗ ਆ ਦੁਪੱਟੇ ਦਾ, ਬਹੁਤ ਸੋਹਣਾ। ਵਿੱਚ ਵੀ ਇਹਦੇ ਆਹ ਬਣਿਆ ਹੋਇਆ ਬੀਬੀ, ਦੇਖੋ, ਡਿਜ਼ਾਈਨਰ ਬਣੀ ਹੋਈ ਆ, ਕਿਤੋਂ ਲਾਈਟ ਕਿਤੋਂ ਡਾਰਕ, ਜਿਵੇਂ ਟਾਈ ਡਾਈ ਨਹੀਂ ਹੁੰਦਾ ਹੈਗਾ, ਇਸ ਤਰ੍ਹਾਂ ਬਣਿਆ ਹੋਇਆ।
ਇਹ ਵਾਲਾ ਝਮਕਦਾ।
ਸੋਹਣਾ ਲੱਗਦਾ। ਲਓ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈਗਾ। ਆ ਦੇਖੋ, ਆ ਇਹਦਾ ਡਿਜ਼ਾਈਨ ਆ ਸ਼ਰਟ। ਤੇ ਜੇ ਤੁਸੀਂ ਮਤਲਬ ਸਲਵਾਰ ਦੀ ਸ਼ਰਟ ਬਣਾਉਂਦੇ ਹੋ ਤਾਂ ਵੀ ਬਹੁਤ ਸੋਹਣਾ ਬਣ ਜਾਣਾ ਨਾ। ਬੀਬੀ, ਉੱਪਰ ਰੱਖਿਓ ਸਲਵਾਰ। ਆ ਦੇਖੋ, ਬਹੁਤ ਸੋਹਣਾ ਕਲਰ ਆ ਇਹ। ਤੇ ਇਹਦਾ ਦੁਪੱਟਾ ਡਿਫਰੈਂਟ ਸਟਾਈਲ ਦਾ ਬਣਿਆ ਹੋਇਆ ਥੋੜਾ। ਆ ਦੇਖੋ, ਵਿੱਚ ਬੂਟੀ ਆ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਇਹਦਾ। 3850 ਰੇਂਜ ਰਹੇਗੀ ਜੀ ਪਰ ਸੂਟ ਦੀ। ਆ ਦੇਖੋ, ਵਿੱਚ ਨਿੱਕੇ ਨਿੱਕੇ ਬੂਟੇ ਹੈਗੇ ਨੇ ਤੇ ਸਾਈਡਸ ਦੇ ਉੱਪਰ ਐਨ ਪ੍ਰੋਪਰ ਬਾਰਡਰ ਬਣਿਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਮਸਟਰਡ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ, ਮਹਿੰਦੀ ਮਸਟਰਡ ਆ, ਮਹਿੰਦੀ ਮਸਟਰਡ, ਬਹੁਤ ਮਿੱਠਾ ਮਿੱਠਾ ਪਿਆਰਾ ਪਿਆਰਾ ਕਲਰ ਆ। ਲਓ ਜੀ, ਆਹ ਦੇਖੋ, ਸਕਿਨ ਟੋਨ ਦੇ ਵਿੱਚ ਬਲੈਕ ਮਸਟਰਡ ਸ਼ਰਟ ਰਹੇਗੀ। ਆਹ ਦੇਖੋ, ਤੇ ਸਕਿਨ ਸਲਵਾਰ ਰਹੇਗੀ। ਰਿੰਕੂ ਹੁਣ ਕਹਿ ਦੋ ਕਿ ਆ ਜਾਓ। ਕੂੜੇ ਵਾਲਾ, ਠੀਕ, ਕੂੜੇ ਵਾਲਾ।
ਉਹ ਤਾਂ ਲੈ ਗਏ ਤੇ ਕੂੜੇ ਵਾਲੇ ਤਾਂ।
ਆਹ ਦੇਖੋ, ਲਓ ਜੀ, ਆਹ ਦੇਖੋ ਮਸਟਰਡ ਦੁਪੱਟਾ ਤੇ ਇਹਦੀ ਡਿਜ਼ਾਈਨਿੰਗ ਡਿਫਰੈਂਟ ਰਹੇਗੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਲਓ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਕਰੀਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।